ਜਿਹੜੀ ਪ੍ਰੈਸ ਕਾਨਫਰੰਸ ਹੈ, ਕੱਲ੍ਹ ਤੁਹਾਨੂੰ ਅਰਲੀ ਮਾਰਨਿੰਗ ਪਤਾ ਹੋਣਾ ਇੱਕ ਰਿਪੋਰਟ ਆਈ ਸੀਗੀ ਕਿ ਨਈਆਂ ਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ, ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ। ਐਸਐਚਓ ਨਈਆਂ ਵਾਲਾ ਜਿਹੜੇ ਸਬ ਇੰਸਪੈਕਟਰ ਅਮਰਿੰਦਰ ਹੈਗੇ, ਇਹਨਾਂ ਨੂੰ ਤੇ ਚੌਂਕੀ ਅ, ਗੋਨਿਆਣਾ ਮੰਡੀ ਇਨਫੋਰਮੇਸ਼ਨ ਸੀਗੀ, ਇੱਕ ਫੈਮਿਲੀ ਇਨੋਵਾ ਗੱਡੀ ਚ ਆ ਰਹੀ ਸੀਗੀ, ਜਿਹੜੇ ਪਿੱਛੋਂ ਚੱਕ ਬਕ ਚੱਕ ਬਖਤੂ ਪਿੰਡ ਨੂੰ ਬਿਲੋਂਗ ਕਰਦੇ, ਕਿਸੇ ਵਿਆਹ ਤੋਂ ਆ ਰਹੇ ਸੀਗੇ। ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ, ਉਹਨਾਂ ਦਾ ਨਾਮ ਰਜਿੰਦਰ ਕੌਰ ਹੈ ਔਰ ਅ, ਉਹਦਾ ਹਸਬੈਂਡ ਦਾ ਨਾਮ ਹੈਗਾ ਸਾਹਿਲ। ਇਹ ਅੱਜ ਕੱਲ੍ਹ ਐਡੀਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ, ਪਿੱਛੇ ਚੱਕ ਬਖਤੂ ਨੂੰ ਬਿਲੋਂਗ ਕਰਦੇ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ ਪੰਜ ਸਾਲ ਦੀ ਬੱਚੀ ਨੂੰ ਅਨਈਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ, ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟਿਗਾ ਗੱਡੀ ਆਂਦੀ ਹੈ, ਜਿਹਦੇ 'ਚ ਸੱਤ ਅੱਠ ਯੂਥ ਸੀਗੇ, ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ, because lady ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ, ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਇੱਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ। ਤੇ ਲੇਡੀ ਨੇ ਕਿਹਾ ਕਿ ਮੇਰੇ ਜਿ- ਜਿੰਨੀ ਵੀ ਮੇਰੀ ਜੁਐਲਰੀ ਸੀਗੀ, ਵਿਚ ਇਨਕਲੂਡਡ ਅਰਾਊਂਡ ਅਠਾਈ ਤੋਲੇ ਵਰਥ ਆਫ ਉਹਦੀ ਜਿਹੜੀ ਅ, ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ ਨੌਂ ਤੋਲੇ ਔਰ ਉਹਦੇ ਹਸਬੈਂਡ ਦਾ ਬ੍ਰੈਸਲੇਟ, ਸਾਰਾ ਕੁਝ ਮਿਲਾ ਕੇ ਅਰਾਊਂਡ ਉਨੱਤੀ ਤੋਲੇ ਅ, ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋਹ ਕਰਕੇ ਲੈ ਗਏ ਐਟ ਗਨ ਪੁਆਇੰਟ। ਔਰ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ। ਔਰ ਉਹਨਾਂ ਨੇ ਥੋੜ੍ਹੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀਗੀ, ਜਿਹਦੇ ਤੋਂ ਅ, ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ, ਜਿਹੜੀ ਅਰਟਿਗਾ ਗੱਡੀ ਸੀਗੀ, ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋਹ ਕਰਕੇ ਗਏ। ਤੇ ਬੇਸਡ ਔਨ that information ਅਸੀਂ ਅ, ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਵਰਥ ਆਫ ਜੁਐਲਰੀ ਇਨਵੋਲਵਡ ਹੈ, ਔਰ ਇਹਨਾਂ ਨੇ ਕਿਹਾ ਕਿ ਇੱਕ ਨੇ ਗਨ ਪੁਆਇੰਟ ਤੇ ਤੇ ਦੋ ਹੋਰ ਵੀ ਬੰਦਿਆਂ ਕੋਲ ਅਸਲੇ ਸੀਗੇ, ਮਤਲਬ around three she they were claiming ਕਿ ਗਨ ਗਨ ਪੁਆਇੰਟ ਤੇ ਯੂਜ਼ ਹੋਇਆ। ਸੋ ਇਸ ਇਹਦੇ 'ਚ ਮੈਂ ਐਸਪੀਡੀ ਨਰਿੰਦਰ, ਇਹਨਾਂ ਦੀ ਸੁਪਰਵਿਜ਼ਨ 'ਚ ਸੀਆਈਏ ਸਟਾਫ ਟੂ ਇੰਸਪੈਕਟਰ ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਅ, ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਇੰਟ ਤੇ, ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਅ, ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ, ਬਟ ਕਾਫੀ ਦੇਰ ਡਿਲੇ ਹੁੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ। ਫਿਰ ਐਸਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀ ਇੰਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ, ਕਿਉਂਕਿ ਕੋਗਨੀਜ਼ੇਬਲ ਆਫੈਂਸ ਸੀਗਾ ਰੋਬਰੀ ਔਰ ਆਰਮਸ ਐਕਟ ਸੈਕਸ਼ਨ ਦੇ ਤਹਿਤ, ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ। ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ, ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ। ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਈਡੈਂਟੀਫਾਈ ਹੋਇਆ ਮਦਨ ਲਾਲ, ਰੈਜ਼ੀਡੈਂਟ ਆਫ ਅ, ਪਿੰਡ ਖੂਹੀ ਖੇੜਾ, ਜ਼ਿਲ੍ਹਾ ਫਾਜ਼ਿਲਕਾ। ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ, ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ, ਇਹਦੀ ਗੱਡੀ 'ਚ ਹੋਰ ਵੀ ਛੇ ਸੱਤ ਜਣੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ, ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੇ ਕੋ ਪੈਸੇਂਜਰ ਸੀ ਗੱਡੀ 'ਚ, ਉਹਨਾਂ ਦੇ ਨਾਂ ਪਤਾ ਲੱਗੇ: ਸੁਰੇਸ਼ ਕੁਮਾਰ, ਸੌਰਵ ਕੁਮਾਰ, ਸੰਦੀਪ ਕੁਮਾਰ, ਪੰਕਜ ਕੁਮਾਰ, ਇੱਕ ਵਿਜੇਪਾਲ, ਇੱਕ ਪਵਨ ਕੁਮਾਰ, ਵਿਨੋਦ ਕੁਮਾਰ। ਇਹ ਸਾਰੇ ਹੀ ਫਾਜ਼ਿਲਕਾ ਦੇ ਰਹਿਣ ਵਾਲੇ ਹੈ ਤੇ ਇੱਕ ਸਚਿਨ ਵੀ ਸੀਗਾ। ਇਹ ਸਾਰੇ ਫਾਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ, ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ 'ਚ ਹੀ ਉਹਦਾ ਹਸਬੈਂਡ, ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ ਜਿਹੜਾ ਬਾਹਰੋਂ ਆਇਆ ਹੈਗਾ, ਤੇ ਇਹਨਾਂ ਦੀ ਆਪਸ 'ਚ ਹੀ ਥੋੜੀ ਹੱਥੋਂ ਪਾਈ ਹੋ ਗਈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ ਤੇ ਹੀ ਅ, ਗੱਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ। ਬਟ ਬਾਅਦ 'ਚ ਇਹਨਾਂ ਨੂੰ ਨਹੀਂ ਇਹ ਅਵੇਅਰਨੈਸ ਸੀਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸਟ ਦਿੱਤਾ ਗਿਆ ਹੈ, ਜੋ ਜਦੋਂ ਅਸੀਂ ਰਾਉਂਡ ਅਪ ਕੀਤਾ ਸਾਡੀ ਟੀਮ ਨੇ, ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਐਲੀਗੇਸ਼ਨ ਲਾਤੀ ਕਿ ਸਾਡਾ ਉਨੱਤੀ ਤੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟ ਖੋਹ ਹੋਈ ਹੈ, ਜੋ ਇਦਾਂ ਦੀ ਗੱਲ ਕੋਈ ਨਹੀਂ ਨਿਕਲੀ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ, ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸੀਗੇ, ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਹੀ ਫੈਬਰਿਕੇਟਡ, ਮੈਨੀਪੂਲੇਟਡ ਸੀਗੀ। ਇਸ ਕਰਕੇ ਅਸੀਂ ਤਫਤੀਸ਼ 'ਚ ਹੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀਨੀਅਸ ਲਾਏ ਸੀ ਰੋਬਰੀ ਆਰਮਸ ਐਕਟ ਦੇ, ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ ਇੱਕ ਸੌ ਬਿਆਸੀ ਆਈਪੀਸੀ ਹੁੰਦਾ ਸੀ, ਉਹਦਾ ਹੁਣ ਇਕੁਇਵਲੈਂਟ ਦੋ ਸੌ ਦੋ ਸੌ ਸਤਾਰਾਂ ਬੀਐਨਐਸ ਹੈ, ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੈਂਡ ਵਾਈਫ ਹੈ, ਆਸਟ੍ਰੇਲੀਆ ਤੋਂ ਪਿੱਛੋਂ ਆਏ ਹੈ, ਇਹਨਾਂ ਦਾ ਅਸੀਂ ਪ੍ਰੀਵੈਂਟਿਵ ਐਕਸ਼ਨ ਕੱਲ੍ਹ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਬੇਸਿਕਲੀ ਇਹੀ ਅ, ਇਹੀ ਇਹਦਾ ਕਨਕਲੂਜਨ ਹੈ ਕਿ, ਸੌਰੀ, ਕੋਈ ਬੋਲ ਰਿਹਾ ਸੀ? ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ, eventually it was not true at all. ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਜਦੋਂ ਇੰਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਸੈਂ- ਇਹਨੂੰ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ। ਔਰ ਇਹ ਵੀ ਪਤਾ ਲੱਗਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਵੀ ਤੁਸੀਂ you are N R I, ਤੁਸੀਂ ਬਾਹਰੋਂ ਆਏ ਹੋ ਵੀ how could you give such an irresponsible statement? ਤਾਂ ਹੁਣ ਤਾਂ ਮੋਸਟਲੀ they are saying ਕਿ ਕੁਝ ਯਾਦ ਨਹੀਂ ਆ ਰਿਹਾ ਐਦਾਂ। ਮਤਲਬ ਉਸ ਕੱਲ ਤੁਹਾਡੇ ਚੋਂ ਵੀ ਕਈ ਮੈਨੂੰ ਮਿਲ ਕੇ ਗਏ ਮੀਡੀਆ ਵਾਲੇ, ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ। So it is an appeal through your medium also ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ 'ਚ, ਸ਼ਾਇਦ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈ। ਤੁਸੀਂ ਕੱਲ ਪਰਸੋਂ ਲੁਧਿਆਣੇ ਦਾ ਵੀ ਦੇਖਿਆ ਹੋਣਾ, ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਐਂਡ it turned out ਕਿ ਹਸਬੈਂਡ ਨੇ ਹੀ ਆਪਣੀ ਵਾਈਫ ਦੀ ਕੰਟਰੈਕਟ ਕਿਲਿੰਗ ਕਰਾਈ ਸੀਗੀ। ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ, ਬਟ ਟਰਨਡ ਆਊਟ ਕਿ ਕੁਝ ਵੀ ਨਾ ਹੋ, that lady is claiming ਕਿ ਮੈਂ ਤਾਂ ਜੁਐਲਰੀ ਦਾ ਨਾਂ ਵੀ ਨਹੀਂ ਲਿਆ।
ਮਤਲਬ ਫਰੋਮ ਸੇਇੰਗ ਕਿ ਚਾਲੀ ਤੋਲੇ ਮੇਰੇ ਨਾਲ ਖੋਹ ਹੋਈ ਹੈ, ਗਨ ਪੁਆਇੰਟ ਤੇ ਹੋਈ ਹੈ, ਨਾਓ ਦੇ are saying ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ। ਹਸਬੈਂਡ ਕਹਿ ਰਿਹਾ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ। Then to the point he is even saying ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ। So it is an appeal ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ, ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟ ਖੋਹ ਵੀ ਹੁੰਦੀ ਹੈ, ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ that will help you also, ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ।
ਮੈਮ, ਇਹ ਝਗੜਾ, ਜਦੋਂ ਝਗੜਾ ਕਰ ਰਹੇ ਸੀ, ਦੋ ਜਾਣੇ ਸੀ ਗੱਡੀ 'ਚ, ਪਤੀ ਪਤਨੀ, ਕਿ ਹੋਰ ਵੀ ਪਰਿਵਾਰਕ ਮੈਂਬਰ?
ਇਹਨਾਂ ਦੀ ਜੀ ਗੱਡੀ 'ਚ ਐਕਚੁਅਲੀ ਇਹ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੇ ਸੀ, That is all true.
ਠੀਕ ਹੈ।
ਇਹਨਾਂ ਦਾ ਪੰਜ ਸਾਲ ਦੀ ਬੱਚੀ ਵੀ ਸੀਗੀ, ਇੱਕ ਬੇਟਾ ਵੀ ਸੀ, ਇੱਕ ਸ਼ਾਇਦ ਇਹਨਾਂ ਦਾ ਕੋਈ ਉੱਨੀ ਵੀਹ ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ। ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ।